ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਬਹੁਤ ਵੱਡਾ ਵਿਸ਼ਾਲ ਇਕੱਠ ਅੱਜ ਸਟੂਡੈਂਟਾਂ ਵੱਲੋਂ ਔਰ ਸਾਡੇ ਪੰਜਾਬ ਦੇ ਉਹਨਾਂ ਲੋਕਾਂ ਵੱਲੋਂ ਰੱਖਿਆ ਗਿਆ ਹੈ, ਜਿਹੜੇ ਚਾਹੁੰਦੇ ਨੇ ਕਿ ਪੰਜਾਬੀ ਯੂਨੀਵਰਸਿਟੀ ਪੰਜਾਬ ਦੀ ਹੈ ਔਰ ਪੰਜਾਬ ਦੇ ਹੀ ਹੱਕ ਹਕੂਕ ਉਸ ਯੂਨੀਵਰਸਿਟੀ ਤੇ ਹੋਣੇ ਚਾਹੀਦੇ ਨੇ। ਸੈਂਟਰ ਸਰਕਾਰ ਨੇ ਜੋ ਕਾਰਨਾਮੇ ਕੀਤੇ ਨੇ, ਪਹਿਲਾਂ ਚੰਡੀਗੜ੍ਹ ਪੰਜਾਬ ਤੋਂ ਖੋਹਿਆ ਗਿਆ, ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਾਇਆ ਗਿਆ ਤੇ ਉਹ ਤੇ ਹੁਣ ਜਿਹੜਾ ਕਬਜ਼ਾ ਹੈ ਉਹ ਸੈਂਟਰ ਸਰਕਾਰ ਦਾ ਹੈ। ਤੇ ਹੁਣ ਜਿਹੜੀ ਪੰਜਾਬੀ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਉਹਦੇ ਤੇ ਜਿਹੜਾ ਪੰਜਾਬ ਦਾ ਹੱਕ ਹੈ, ਉਹ ਜਿਹੜੇ ਯੂਨੀਵਰਸਿਟੀ ਦੇ ਸਟੂਡੈਂਟ ਨੇ ਉਹ ਹੱਕ ਮੰਗਣ ਦੇ ਲਈ ਅੱਜ ਵਿਸ਼ਾਲ ਇਕੱਠ ਰੱਖਿਆ ਉਹਨਾਂ ਨੇ। ਮੈਂ ਇੱਕ ਬੇਨਤੀ ਹੋਰ ਕਰਨੀ ਹੈ ਵੀ ਇਹ ਪੰਜਾਬ ਦੇ ਲਈ ਬਹੁਤ ਵੱਡਾ ਮੁੱਦਾ ਹੈ ਔਰ ਪੰਜਾਬ ਦੇ ਨਾਲ ਹਮੇਸ਼ਾ ਇਹਨਾਂ ਸਰਕਾਰਾਂ ਨੇ ਧੱਕਾ ਕੀਤਾ ਹੈ, ਭਾਵੇਂ ਕਾਂਗਰਸ ਹੋਵੇ, ਭਾਵੇਂ ਬੀਜੇਪੀ ਹੋਵੇ, ਭਾਵੇਂ ਅਕਾਲੀਆਂ ਦੀ ਸਰਕਾਰ ਰਹੀ ਹੋਵੇ ਪੰਜਾਬ ਦੇ ਵਿੱਚ, ਹਮੇਸ਼ਾ ਧੱਕਾ ਹੁੰਦਾ ਰਿਹਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਇੱਕ ਹੋਰ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਛਿੜਿਆ ਹੋਇਆ ਸੀ, ਉਹ ਇਹ ਸੀ, ਰਾਜੇ ਵੜਿੰਗ ਨੇ ਬੂਟਾ ਸਿੰਘ ਗ੍ਰਹਿ ਮੰਤਰੀ ਬਾਰੇ ਜੋ ਟਿੱਪਣੀ ਕੀਤੀ ਸੀ, ਉਹ ਕਾਫੀ ਚਰਚਾ ਦਾ ਵਿਸ਼ਾ ਹੈ। ਤੇ ਉਹ ਸੋਸ਼ਲ ਮੀਡੀਆ ਵਾਲੇ ਲੋਕਾਂ ਨੂੰ ਜਾਂ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਬੇਨਤੀ ਹੈ ਵੀ ਜੇ ਇੱਧਰ ਤੁਹਾਡਾ ਢਿੱਡ ਭਰ ਗਿਆ ਹੋਵੇ, ਖਬਰਾਂ ਵੱਡੀਆਂ ਸੁਰਖੀਆਂ ਬਣਾ ਕੇ, ਹੈਡਲਾਈਨ ਬਣਾ ਕੇ, ਵਿਊ ਲੈ ਕੇ, ਤਾਂ ਇਹ ਮੁੱਦੇ ਨੂੰ ਹੁਣ ਠੰਡੇ ਬਸਤੇ ਵਿੱਚ ਪਾ ਦਿਓ। ਬਹੁਤ ਕੁਝ ਗਾਲੀ ਗਲੋਚ ਕਰ ਲਿਆ ਅਸੀਂ, ਪਰਚੇ ਤੱਕ ਰਾਜੇ ਵੜਿੰਗ ਤੇ ਕਰਾ ਦਿੱਤੇ। ਜੇ ਇੱਧਰੋਂ ਵੇਹਲ ਤੁਹਾਨੂੰ ਮਿਲ ਜੇ ਅੱਜ, ਤਾਂ ਬੇਨਤੀ ਹੈ ਵੀ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਯੂਥ, ਭਾਵੇਂ ਸਟੂਡੈਂਟ ਨੇ, ਯੂਨੀਵਰਸਿਟੀ ਦੇ ਵਿੱਚ ਇਕੱਠ ਰੱਖੀ ਬੈਠੇ ਨੇ, ਉੱਧਰ ਨੂੰ ਧਿਆਨ ਦੇ ਲਓ। ਜੇ ਕੋਈ ਜਾ ਸਕਦਾ ਹੈ ਤਾਂ ਉੱਥੇ ਪਹੁੰਚ ਜਾਓ, ਨਹੀਂ ਜਿਹੜਾ ਸੋਸ਼ਲ ਮੀਡੀਆ ਤੇ ਤੁਸੀਂ ਕੰਮ ਕਰ ਸਕਦੇ ਹੋ ਪੰਜਾਬ ਯੂਨੀਵਰਸਿਟੀ ਦੇ ਹੱਕ ਵਿੱਚ, ਪੰਜਾਬ ਦੇ ਹੱਕ ਵਿੱਚ, ਉਹਨਾਂ ਸਟੂਡੈਂਟਾਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਜ਼ਰੂਰ ਮਾਰ ਦਿਓ। ਜਿਨ੍ਹਾਂ ਦੇ ਕੋਲੇ ਜਾਣ ਵਾਸਤੇ ਸਮਾਂ ਹੈਗਾ, ਉਹ ਜ਼ਰੂਰ ਸਮਾਂ ਕੱਢ ਕੇ ਉੱਥੇ ਪਹੁੰਚੋ। ਉੱਥੇ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਨੌਜਵਾਨਾਂ ਨਾਲ ਧੱਕਾ ਕਰ ਰਹੀ ਹੈ।
ਜਿਹੜੀਆਂ ਸਟੂਡੈਂਟ ਕੁੜੀਆਂ I card ਲੈ ਕੇ ਅੰਦਰ ਜਾ ਰਹੀਆਂ ਸੀ, ਜਿਨ੍ਹਾਂ ਨੂੰ ਹੱਕ ਹੈ ਅੰਦਰ ਜਾ ਕੇ ਗੱਲਬਾਤ ਕਰਨ ਦਾ, ਉਹਨਾਂ ਨੂੰ ਗੇਟ ਤੇ ਰੋਕਿਆ ਜਾ ਰਿਹਾ, ਗੁੰਡਾਗਰਦੀ ਕੀਤੀ ਜਾ ਰਹੀ ਹੈ। ਤੇ ਜੇ ਪੰਜਾਬ ਦੇ ਲੀਡਰ ਇੱਕ ਦੂਜੇ ਤੇ ਤਾਅਨੇ ਮਿਹਣੇ ਤੰਜ ਕੱਸਣ ਵਾਲੇ ਵਿਹਲੇ ਹੋ ਗਏ ਹੋਣ, ਉਹਨਾਂ ਨੂੰ ਵੀ ਬੇਨਤੀ ਹੈ, ਭਾਵੇਂ ਮੌਜੂਦਾ ਸਰਕਾਰ ਦੇ ਹੋਣ, ਭਾਵੇਂ ਵਿਰੋਧੀ ਹੋਣ ਜਾਂ ਸਮਾਜ ਸੇਵੀ ਹੋਣ, ਉਹਨਾਂ ਨੂੰ ਬੇਨਤੀ ਹੈ ਵੀ ਪੰਜਾਬ ਯੂਨੀਵਰਸਿਟੀ ਵੱਲ, ਯਾਨੀ ਕਿ ਚੰਡੀਗੜ੍ਹ ਵੱਲ ਰੁਖ ਕਰ ਲਓ। ਤੁਸੀਂ ਉੱਥੇ ਜਾ ਕੇ ਕੋਈ ਗੁੰਡਾਗਰਦੀ ਨਹੀਂ ਕਰਨੀ, ਕੋਈ ਉੱਥੇ ਤੁਸੀਂ ਪਿੱਟ ਸਿਆਪਾ ਨਹੀਂ ਕਰਨਾ। ਸਟੂਡੈਂਟ ਜਿਹੜੇ ਯੂਨੀਵਰਸਿਟੀ ਦੇ ਵਿੱਚ ਹੈਗੇ ਆ, ਜਿਹੜੇ ਚਾਹੁੰਦੇ ਆ ਕਿ ਅਸੀਂ ਅੱਗੇ ਲੱਗ ਕੇ ਕੁਝ ਕਰੀਏ, ਉਹਨਾਂ ਦਾ ਸਾਥ ਦੇ ਦਿਓ। ਔਰ ਜਿਵੇਂ ਲੱਖੇ ਵਰਗੇ ਜਾਂ ਭਾਨੇ ਵਰਗੇ, ਅਮਿਤੋਜ ਮਾਨ ਵਰਗੇ, ਅੰਮ੍ਰਿਤਪਾਲ ਦੇ ਭਾਪੇ ਵਰਗੇ ਉੱਥੇ ਗਏ ਆ, ਇਹਨਾਂ ਦਾ ਕੋਈ ਕੰਮ ਨਹੀਂ। ਇਹਨਾਂ ਨੇ ਸਿਰਫ ਰੋਟੀਆਂ ਛੇਕਣੀਆਂ ਹੁੰਦੀਆਂ ਨੇ ਵੋਟਾਂ ਖਾਤਰ। ਇਹਨਾਂ ਦਾ ਉੱਥੇ 1% ਵੀ ਕੰਮ ਨਹੀਂ। ਇਹ ਜਦੋਂ ਵੀ ਇਹਨਾਂ ਅੰਦੋਲਨਾਂ ਵਿੱਚ, ਧਰਨਿਆਂ ਵਿੱਚ ਜਾਂਦੇ ਨੇ, ਤਾਂ ਇਹ ਤਾਰਪੀਡੋ ਕਰਨ ਵਾਸਤੇ ਜਾਂਦੇ ਹੁੰਦੇ। ਭਾਵੇਂ ਲੱਖਾ ਸਿਧਾਣਾ ਹੋਵੇ, ਅਮਿਤੋਜ ਮਾਨ ਹੋਵੇ, ਭਾਨੇ ਸਿੱਧੂ ਵਰਗੇ ਹੋਣ, ਦੋ ਚਾਰ ਹੋਰ ਬੰਦੇ ਹੈਗੇ, ਇਹਨਾਂ ਦਾ ਉੱਥੇ ਕੋਈ ਕੰਮ ਨਹੀਂ। ਔਰ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ, ਬਥੇਰਾ ਤੁਸੀਂ ਧਰਨਿਆਂ ਦੇ ਵਿੱਚ ਲੁੱਟ ਖਸੁੱਟ ਕਰ ਲਈ, ਸਰਕਾਰਾਂ ਤੋਂ ਪੈਸੇ ਲੈ ਕੇ ਘਰ ਭਰ ਲਏ। ਇਹ ਅਸਲੀ ਮੁੱਦਾ ਹੈ। ਜੇ ਤੁਹਾਨੂੰ ਵਾਕਈ ਪੰਜਾਬ ਦੇ ਨਾਲ ਦਰਦ ਹੈ ਨਾ, ਜਾਂ ਪੰਜਾਬ ਦੀ ਨੌਜਵਾਨੀ ਨਾਲ ਦਰਦ ਹੈ, ਪਿਆਰ ਹੈ, ਹਮਦਰਦੀ ਹੈ, ਤਾਂ ਇਸ ਵਿਸ਼ੇ ਤੇ ਜ਼ਰੂਰ ਇਕੱਠੇ ਹੋ ਜਾਓ, ਇਹ ਜ਼ਰੂਰੀ ਹੈ। ਤੇ ਨਹੀਂ ਲਾਹਨਤਾਂ ਪੈਣਗੀਆਂ, ਕਿਉਂਕਿ ਸੈਂਟਰ ਸਰਕਾਰ ਨੇ ਜਿਹੜੀ ਕੁਟਲ ਨੀਤੀ ਵਰਤੀ ਹੈ, ਇਹ ਇਕੱਲੀ ਯੂਨੀਵਰਸਿਟੀ ਨਹੀਂ, ਹੋਰ ਬਹੁਤ ਕੁਝ ਪੰਜਾਬ ਦੇ ਹੱਥੋਂ ਜਾਣਾ ਹੈ ਜੇ ਹੁਣ ਨਾ ਜਾਗੇ, ਜੇ ਯੂਥ ਦਾ ਸਾਥ ਨਾ ਦਿੱਤਾ। ਮੈਂ ਸਾਥ ਦੇਣ ਦੀ ਗੱਲ ਕਿਉਂ ਕਰ ਰਿਹਾ? ਕਿਉਂਕਿ ਜਿਹੜੇ ਬੁੱਢੇ ਖੁੰਡ ਨੇ ਨਾ ਰਾਜਨੀਤੀ ਵਿੱਚ, ਸਮਾਜ ਸੇਵੀ ਬਣ ਕੇ ਜਿਹੜੇ ਮੱਤਾਂ ਦੇਣ ਵਾਲੇ ਨੇ, ਇਹਨਾਂ ਨੇ ਅੱਜ ਤੱਕ ਮੱਤਾਂ ਦੇਣ ਤੋਂ ਸਿਵਾਏ ਕੁਝ ਨਹੀਂ ਕੀਤਾ। ਤੇ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਯੂਥ ਦਾ ਸਾਥ ਦੇ ਦਿਓ, ਉੱਥੇ ਕੋਈ ਗੁੰਡਾਗਰਦੀ ਨਾ ਕਰਿਓ, ਸਰਕਾਰਾਂ ਤੇ ਤੰਜ ਕੱਸਣ ਦੀ ਲੋੜ ਨਹੀਂ। ਯੂਥ ਅੱਗੇ ਲੱਗਾ ਹੋਇਆ, ਪੜ੍ਹੇ ਲਿਖੇ ਨੌਜਵਾਨ, ਯੂਨੀਵਰਸਿਟੀ ਦੇ ਸਟੂਡੈਂਟ, ਬਹੁਤ ਸਿਆਣੀਆਂ ਕੁੜੀਆਂ ਜਿਹਨਾਂ ਨੂੰ ਬੋਲਣ ਦਾ ਵੀ ਢੰਗ ਹੈ ਔਰ ਉੱਥੇ ਆਰਗੂਮੈਂਟ ਕਰਨ ਦਾ ਵੀ ਉਹਨਾਂ ਕੋਲੇ ਢੰਗ ਹੈ, ਉਹਨਾਂ ਦਾ ਸਾਥ ਦੇ ਦਿਓ ਪਿੱਛੇ ਖੜ੍ਹ ਕੇ, ਤੇ ਆਪਣੀ ਚੌਧਰ ਦੀ ਖਾਤਰ ਕੋਈ ਕੰਡੇ ਨਾ ਬੀਜ ਦਿਓ।
ਸਰਕਾਰਾਂ ਜਦੋਂ ਵੀ ਝੁਕਦੀਆਂ ਨੇ, ਯੂਥ ਅੱਗੇ ਝੁਕਦੀਆਂ ਹੁੰਦੀਆਂ ਨੇ, ਇਹ ਚੰਗੀ ਤਰ੍ਹਾਂ ਪਤਾ ਹੈ। ਜਿਹੜੇ ਬੁੱਢੇ ਖੁੰਡ ਜਾ ਕੇ ਉੱਥੇ ਰਜਾਈਆਂ ਦੇ ਵਿੱਚ ਬੈਠੇ ਨੇ ਨਾ, ਆ ਦੇਖੇ ਸੀ ਅੰਮ੍ਰਿਤਪਾਲ ਦੇ ਭਾਪੇ ਵਰਗੇ, ਉਹਦੇ ਮੁੱਖ ਬੁਲਾਰੇ ਆ, ਆਹ ਚੌਧਰੀ ਜਿਹੜੇ ਆ, ਇਹ ਬਾਹਰ ਰਜਾਈਆਂ ਲਈ ਬੈਠੇ ਆ। ਤੇ ਇਹਨਾਂ ਦਾ ਕੰਮ ਇੱਕੋ ਹੀ ਹੁੰਦਾ ਵੀ ਵੱਡੀਆਂ ਖਬਰਾਂ ਬਣਨ, ਅਸੀਂ ਪੰਜਾਬ ਲਈ ਖੜ੍ਹੇ ਹਾਂ, ਪੰਜਾਬ ਦੇ ਹੱਕਾਂ ਲਈ ਖੜ੍ਹੇ ਹਾਂ, ਅੰਦਰ ਖਾਤੇ ਅਗਲਿਆਂ ਦੇ ਨਾਲ ਇਹਨਾਂ ਦੀਆਂ ਤਾਰਾਂ ਜੁੜੀਆਂ ਹੁੰਦੀਆਂ ਨੇ। ਪਰ ਇੱਕੋ ਹੀ ਬੇਨਤੀ ਲਾਸਟ ਵਿੱਚ ਦੁਬਾਰਾ ਫੇਰ ਕਰ ਦੇਣਾ ਵੀ ਜੇ ਤੁਸੀਂ ਰਾਜੇ ਵੜਿੰਗ ਵਾਲੇ ਮਸਲੇ ਤੋਂ ਵਿਹਲੇ ਹੋ ਗਏ ਹੋਵੋ, ਤੁਹਾਡਾ ਢਿੱਡ ਭਰ ਗਿਆ ਹੋਵੇ ਮਿਹਣੋ ਮਿਹਣੀ ਹੋ ਕੇ, ਤਾਂ ਇਧਰੋਂ ਥੋੜ੍ਹਾ ਜਿਹਾ ਸੰਕੋਚ ਲਓ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲ ਰੁਖ ਕਰ ਲਓ। ਜਿਹੜੇ ਜਾ ਸਕਦੇ ਨੇ ਪਹੁੰਚ ਜਾਓ ਉੱਥੇ, ਤੇ ਜਿਹੜੇ ਸੋਸ਼ਲ ਮੀਡੀਆ ਤੇ ਗੱਲਬਾਤ ਕਰ ਸਕਦੇ ਨੇ ਉਹ ਨੈਗੇਟਿਵ ਨਾ ਕਰਿਓ, ਪੋਜ਼ਿਟਿਵ ਗੱਲਬਾਤ ਕਰਿਓ। ਯੂਥ ਜਿਹੜਾ ਵੀ ਯੂਨੀਵਰਸਿਟੀ ਵਿੱਚ ਹੈਗਾ ਉਹਦਾ ਸਾਥ ਦਿਓ ਤੇ ਕੋਈ ਗਲਤ ਸਿੰਗਣੀ ਨਾ ਛੇੜ ਦਿਓ ਉੱਥੇ, ਅੱਗ ਲਾ ਕੇ ਪਾਸੇ ਨਾ ਹੋ ਜਿਓ। ਤੁਸੀਂ ਬੁੱਢੇ ਖੁੰਡਾਂ ਨੇ ਬਹੁਤ ਨੁਕਸਾਨ ਕਰਤਾ। ਇਸ ਵਕਤ ਲੋੜ ਹੈ ਪੜ੍ਹੇ ਲਿਖੇ ਯੂਥ ਦੀ ਪੰਜਾਬ ਨੂੰ। ਔਰ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸੰਸਥਾਵਾਂ ਜਿਹੜੀਆਂ ਸਰਕਾਰੀ ਨੇ, ਜਿਨ੍ਹਾਂ ਤੇ ਕੇਵਲ ਪੰਜਾਬ ਦਾ ਹੱਕ ਹੈ, ਪੰਜਾਬ ਦਾ ਹੱਕ ਰਹਿਣਾ ਚਾਹੀਦਾ, ਤੇ ਨਹੀਂ ਸਭ ਕੁਝ ਇਹ ਹੱਥੋਂ ਜਾਊਗਾ ਜੇ ਯੂਥ ਦਾ ਸਾਥ ਨਾ ਦਿੱਤਾ। ਜੇ ਆਪਣੀ ਚੌਧਰ ਖਾਤਰ ਅੱਗੇ ਜਾ ਕੇ ਇਹਨਾਂ ਪ੍ਰੋਗਰਾਮਾਂ ਨੂੰ, ਇਹਨਾਂ ਧਰਨਿਆਂ ਨੂੰ ਤਾਰਪੀਡੋ ਕਰਨ ਵਾਸਤੇ ਲੱਗੇ, ਫਿਰ ਜਾਂਦੇ ਜਾਂਦੇ ਮਰਦੇ ਮਰਦੇ ਮੱਥੇ ਤੇ ਕਲੰਕ ਲੈ ਕੇ ਮਰੋਗੇ। ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।